Waheguru ji. Satnam. ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਜਲ ਤੇ ਉਪਜਤ ਰੰਗ ਜਿਉ, ਜਲ ਹੀ ਬਿਖੈ ਸਮਾਹੇ। ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਭਾਈ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ
ਸੰਤਾਂ ਦੀ ਕਦੇ ਨਾ ਛੱਡੀਏ,
ਪਿੱਛੇ ਪਿੱਛੇ ਲੱਗ ਚੱਲੀਏ। ਗੈਲ
ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ।
ਸੰਤਾਂ ਦੀ ਕਦੇ ਨਾ
ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ।
ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਜੀ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ
ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ।
ਗੈਲ ਸੰਤਾਂ ਦੀ
ਕਦੇ ਨਾ ਛੱਡੀਏ, ਪਿੱਛੇ ਪਿੱਛੇ
ਲੱਗ
ਗੈਲ ਸੰਤਾਂ ਦੀ ਕਦੇ ਨਾ ਛੱਡੀਏ,
ਜੀ ਪਿੱਛੇ
ਲੱਗ ਚੱਲੀਏ,
ਪਿੱਛੇ ਲੱਗ ਚੱਲੀਏ, ਪਿੱਛੇ ਲੱਗ ਚੱਲੀਏ,
ਪਿੱਛੇ ਲੱਗ ਚੱਲੀਏ, ਪਿੱਛੇ ਲੱਗ ਚੱਲੀਏ,
ਪਿੱਛੇ ਲੱਗ ਚੱਲੀਏ।
ਪਿੱਛੇ ਲੱਗ ਚੱਲੀਏ।
Sant ਕੀ ਗੈਲ ਨਾ ਛੋਡੀਐ, ਮਾਰਗ ਲਾਗਾ ਜਾਓ। ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ। Sant ਕੀ ਗੈਲ ਨਾ ਛੋਡੀਐ। ਬਾਬਾ ਕਬੀਰ Sahib ਜਿਨ੍ਹਾਂ ਨੇ ਆਪਣੇ ਜੀਵਨ ਦੇ ਤਜਰਬਿਆਂ ਦੇ ਵਿੱਚੋਂ ਇਲਾਹੀ ਦਰਗਾਹੀ ਫਰਮਾਨ ਜਾਰੀ ਕੀਤਾ, ਜੋ ਬਚਨ ਆਪਾਂ Sahib ਸ੍ਰੀ Guru Granth Sahib ਮਹਾਰਾਜ ਦੀ ਬਾਣੀ 'ਚ ਪੜ੍ਹਦੇ ਹਾਂ, ਕਬੀਰ Sant ਕੀ ਗੈਲ ਨਾ ਛੋਡੀਐ। ਦੁਨੀਆ ਦੇ ਲੋਕੋ ਦੇਖਿਓ ਕਿਤੇ ਸਾਧੂਆਂ ਦਾ ਸੰਗ ਨਾ ਛੱਡ ਦਿਓ, ਜਿੱਧਰ ਜਾਣ ਤੁਸੀਂ ਉਹਨਾਂ ਦੇ ਮਗਰ ਮਗਰ ਜਾਓ, ਜਿੱਥੇ ਹੋਣ ਤੁਸੀਂ ਉੱਥੇ ਪਹੁੰਚ ਜਾਓ, ਉਹਨਾਂ ਦੇ ਨਾਲ ਰਹੋ, ਉਹਨਾਂ ਤੋਂ ਦੂਰ ਨਾ ਜਾਇਓ। Sant ਕੀ ਗੈਲ ਨਾ ਛੋਡੀਏ, ਕਦੇ ਵੀ ਛੱਡਿਓ ਨਾ, ਕਦੇ ਨਾਲ ਰਹਿਓ। ਪੁੱਛਿਆ ਬਾਬਾ ਜੀ ਕਿਵੇਂ ਰਹੀਏ ਨਾਲ? ਕਹਿੰਦੇ ਮਾਰਗ ਲਾਗਾ ਜਾਓ। ਸਾਧੂਆਂ ਦੇ ਨਾਲ ਕਿਵੇਂ ਰਹੀਦੇ? ਜਿਸ ਰਸਤੇ ਤੇ ਸਾਧੂ ਤੁਰੇ ਨੇ, ਜਿਹੜੇ ਰਾਹ ਤੇ ਮਹਾਂਪੁਰਖ ਚੱਲੇ ਨੇ, ਜਿਹੜੀਆਂ ਜੁਗਤੀਆਂ ਉਹਨਾਂ ਨੇ ਅਪਣਾਈਆਂ, ਜਿਵੇਂ ਉਹਨਾਂ ਨੇ simran ਕੀਤਾ ਹੈ, ਘਾਲਣਾ ਘਾਲੀ ਹੈ, ਜੋ ਉਪਦੇਸ਼ ਦਿੰਦੇ ਨੇ ਉਹਨਾਂ ਦੇ ਬਚਨ ਨੂੰ ਮੰਨੋ। ਉਹਨਾਂ ਨੇ seva ਕੀਤੀ ਹੈ, seva ਕਰੀਏ। ਉਹਨਾਂ ਨੇ ਨਾਮ ਜਪਿਆ, ਆਪਾਂ ਵੀ ਨਾਮ ਜਪਣਾ। Sant ਬਾਬਾ ਈਸਰ ਸਿੰਘ ਜੀ ਰਾੜਾ Sahib ਵਾਲੇ ਮਹਾਂਪੁਰਖ, ਅੰਮ੍ਰਿਤ ਵੇਲੇ ਤੋਂ ਤੁਸੀਂ ਸਰਵਣ ਕਰਦੇ ਹੋ ਬਚਨ। ਸੰਤ ਬਾਬਾ ਮਾਨ ਸਿੰਘ ਜੀ ਮਹਾਂਪੁਰਖ, ਉਹਨਾਂ ਦੇ ਸੰਬੰਧੀ ਜੀਵਨ ਦੇ ਕਿੰਨੇ ਬਚਨ ਸਰਵਣ ਕੀਤੇ। ਜੋ ਮਹਾਂਪੁਰਖ ਕਰਦੇ ਐ, ਜੋ ਕਰਨ ਵਾਸਤੇ ਕਹਿ ਗਏ ਐ, ਉਹਨਾਂ ਤੇ ਪਹਿਰਾ ਦੇਣਾ, ਇਹਨੂੰ ਕਹਿੰਦੇ ਨੇ ਮਾਰਗ ਲਾਗਾ। ਉਹਨੂੰ ਕਹਿੰਦੇ ਨੇ ਇਹ ਪ੍ਰੇਮੀ ਮਾਰਗ ਤੇ ਚੱਲਿਆ ਹੋਇਆ, ਇਹਨੂੰ ਕਹਿੰਦੇ ਨੇ ਮਾਰਗ ਤੇ ਚੱਲਣਾ।
ਰਾਹ ਤੇ ਚੱਲਣਾ, ਇਹ ਅਸਲੀ ਰਾਹ ਹੈ, ਇਹ ਦਰਗਾਹੀ ਰਾਹ ਹੈ। ਮਾਰਗ ਲਾਗਾ ਜਾਓ। ਜਿਉਂ-ਜਿਉਂ ਆਪਾਂ ਬੰਦਗੀ ਸੇਵਾ simran ਜੁੜਾਂਗੇ, ਸਮਝੋ ਰਸਤੇ ਤੇ ਸਾਡੇ ਕਦਮ ਅੱਗੇ ਵਧਦੇ ਜਾਣਗੇ। ਮਾਰਗ ਲਾਗਾ, ਜਿਹੜੇ ਲੱਗ ਗਏ ਨਾ ਉਸ ਮਾਰਗ ਤੇ, ਜਿਹੜੇ ਲੱਗ ਗਏ ਨਾ ਉਹ ਰਾਹ ਤੇ, ਕਹਿੰਦੇ Baba ਜੀ ਫਿਰ ਕੀ ਮਿਲਦਾ ਉਹਨਾਂ ਨੂੰ? Baba ਕਬੀਰ Sahib ਕਹਿਣ ਲੱਗੇ ਦੋ ਗੱਲਾਂ ਹੁੰਦੀਆਂ। ਪਹਿਲਾਂ ਹੀ ਕੀ ਮਿਲਦਾ ਹੈ? ਸਭ ਤੋਂ ਪਹਿਲਾ ਲੱਛਣ, ਸਭ ਤੋਂ ਪਹਿਲੀ ਬਖਸ਼ਿਸ਼, ਜਿਹੜੇ ਮਾਰਗ ਤੇ ਲੱਗ ਜਾਣ ਸੰਤਾਂ ਦਾ ਪਿੱਛਾ ਨਾ ਛੱਡਣ, ਸੰਤਾਂ ਦੇ ਨਾਲ ਰਹਿਣ, ਕਿਉਂਕਿ ਸੰਤਾਂ ਦੇ ਸਾਧੂਆਂ ਦੇ ਨਾਲ ਰਹਿਣਾ ਕੋਈ ਸੌਖਾ ਨਹੀਂ ਹੈ, ਬੜਾ ਔਖਾ। ਜਿਹੜੇ ਸਾਧੂਆਂ ਦੇ ਨਾਲ ਰਹਿੰਦੇ ਆ ਉਹਨਾਂ ਨੂੰ ਬੜੀਆਂ ਗੱਲਾਂ ਸੁਣਨੀਆਂ ਪੈਂਦੀਆਂ, ਪਰਿਵਾਰਾਂ ਦੀਆਂ ਗੱਲਾਂ ਛੱਡ ਕੇ, ਲੋਕਾਂ ਦੇ ਤਾਨੇ ਭੁੱਲ ਕੇ, ਅਣਸੁਣੇ ਕਰਕੇ ਬੜਾ ਕੁਝ ਲੋਕ ਆਖਦੇ ਨੇ। ਉਹ ਸਭ ਗੱਲਾਂ ਨੂੰ ਇੱਕ ਪਾਸੇ ਕਰਕੇ ਚੱਲਣਾ ਕਿਤੇ ਸੌਖਾ ਪਿਆ? ਜਿਹੜੇ ਅੱਜ ਮਹਾਂਪੁਰਖਾਂ ਦੇ ਨਾਲ ਚੱਲੇ ਐ, ਇਹਨਾਂ ਨੂੰ ਐਵੇਂ ਨਾ ਜਾਣੋ, ਇਹ ਯੋਧੇ ਨੇ, ਇਹ ਸੂਰਮੇ ਨੇ, ਇਹ ਮਹਾਬਲੀ ਨੇ, ਇਹ ਉਹ ਹੈ ਜਿਹੜੇ ਲੜਦੇ ਆਏ ਐ ਦੁਨੀਆ ਦੀਆਂ ਵਿਰੁੱਧ ਵਿਚਾਰਾਂ ਦੇ ਨਾਲ, ਮਨ ਦੇ ਵਿਰੁੱਧ ਵਿਚਾਰਾਂ ਦੇ ਨਾਲ। ਮਨ ਕਿਤੇ ਮਨ ਹੀ ਨਹੀਂ ਚੱਲਣ ਦਿੰਦਾ, ਮਨਾਂ ਦੇ ਵਿੱਚ ਸ਼ੰਕੇ ਆ ਜਾਂਦੇ, ਭਰਮ ਆ ਜਾਂਦੇ ਐ। ਉਹਨਾਂ ਤੋਂ ਉੱਪਰ ਉੱਠ ਕੇ ਫੇਰ ਜਦੋਂ ਕੋਈ ਸੰਤਾਂ ਦੇ ਨਾਲ ਰਹਿੰਦਾ ਹੈ, ਉਹਨਾਂ ਦੇ ਬਚਨਾਂ ਦੀ ਕਮਾਈ ਕਰਦਾ ਹੈ, Baba ਜੀ ਕਹਿੰਦੇ ਪਹਿਲਾਂ ਹੀ ਕੀ ਬਖਸ਼ਿਸ਼ ਹੁੰਦੀ ਹੈ? ਪੇਖਤ ਹੀ ਪੁਨੀਤ ਹੋਏ। ਪੇਖਤ ਹੀ, ਐਦਾਂ ਦੇਖੋ ਕਿੱਡਾ ਪਿਆਰਾ ਵਚਨ ਹੈ। ਹਾਂ ਕਬੀਰ Sant ਕੀ ਗੈਲ ਨਾ ਛੋਡੀਐ, ਛੱਡਿਓ ਨਾ ਕਹਿੰਦੇ। ਮਾਰਗ ਲਾਗਾ ਜਾਓ, ਤੁਰੇ ਚੱਲਿਓ ਬਸ। ਪੇਖਤ ਹੀ ਹਾਂ ਪੁਨੀਤ ਹੋਏ। ਜਦੋਂ ਦੇਖੋਗੇ ਨਾ ਤੁਸੀਂ ਫਿਰ ਮਹਾਂਪੁਰਖਾਂ ਨੂੰ, ਪੇਖਤ ਹੀ, ਦੇਖਦਿਆਂ ਸਾਰ, ਪੇਖਤ ਹੀ, ਅੱਖਰੀ ਅਰਥ ਦੇਖੋ, ਦੇਖਦਿਆਂ ਸਾਰ ਤੁਹਾਨੂੰ ਕੀ ਹੋਵੇਗਾ, ਮਿਲੇਗਾ ਕੀ? ਪੁੰਨੀਤ ਹੋਏ, ਤੁਸੀਂ ਪੁੰਨਾਂ ਵਾਲੇ ਬਣ ਜਾਓਗੇ।
ਪੁੰਨਾਂ 'ਚ ਕੀ ਹੁੰਦਾ ਹੈ? ਪੁੰਨ ਦੀ ਪਰਿਭਾਸ਼ਾ ਪੜ੍ਹੋ। ਪੁੰਨ ਦੇ ਵਿੱਚ ਕੀ ਮਿਲਦਾ ਹੈ? ਜਿਹੜਾ ਬੰਦਾ ਪੁੰਨੀ ਹੋਵੇ ਉਹਦੇ 'ਚ ਦਇਆ ਆ ਜਾਂਦੀ ਹੈ। ਜਿੰਨੇ ਸ਼ੁਭ ਕਰਮ ਨੇ ਪੁੰਨੀਆਂ 'ਚ ਆ ਜਾਂਦੇ ਨੇ, ਸਹਿਜ ਆ ਜਾਂਦਾ, ਸੰਤੋਖ ਆ ਜਾਂਦਾ, ਉਹ ਚੰਗੀ ਸੋਚ ਆ ਜਾਂਦੀ, ਉਹਨਾਂ ਦੇ ਅੰਦਰ ਚਾਨਣ ਹੋ ਜਾਂਦਾ, ਪ੍ਰਕਾਸ਼ ਹੋ ਜਾਂਦਾ। ਇਕੱਲੇ ਪੁੰਨੀ ਦੇ ਅਰਥ ਨੇ। ਜਿਹੜਾ ਮਹਾਂਪੁਰਖ ਦੇ ਦਰਸ਼ਨ ਕਰੇ, ਇੱਕ ਵਾਰੀ ਦੇਖ ਲਵੇ ਮਹਾਂਪੁਰਖ ਨੂੰ, ਪੇਖਤ ਹੀ ਪੁਨੀਤ, ਪੁੰਨਾਂ ਵਾਲਾ ਹੀ ਬਣ ਜਾਂਦਾ। ਇੰਨੀ ਉਹਦੇ ਚ ਪ੍ਰਕਾਸ਼ ਹੋ ਜਾਂਦਾ ਪੇਖਤ ਹੀ। ਤੇ ਜਿਹੜਾ ਕੋਈ ਮਹਾਂਪੁਰਖ ਨੂੰ ਮਿਲ ਲਵੇ, ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਏ ਨਾਉ। ਭੇਟਤ ਮਿਲਦਿਆਂ ਸਾਰ ਹੀ, ਪਹਿਲਾਂ ਦੇਖਿਆ ਫਿਰ ਮਿਲੇ। ਜਦੋਂ ਮਹਾਂਪੁਰਖਾਂ ਨੂੰ ਮਿਲੇ, ਉਹਨਾਂ ਨੂੰ ਮਿਲਦੇ ਸਾਰ ਕੀ ਹੋਇਆ? ਭੇਟਤ ਜਪੀਐ ਨਾਉ, ਉਹ ਨਾਮ ਜਪਣ ਲੱਗ ਗਿਆ। ਉਹਦੇ ਅੰਦਰ ਰੌ ਵਗ ਪਈ, ਉਹਦੇ ਅੰਦਰ ਫੁਹਾਰੇ ਚੱਲ ਪਏ, ਉਹਦਾ ਰੋਮ ਰੋਮ ਵਿੱਚ ਲੱਗ ਗਿਆ। ਉਹਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਦੋਂ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਗਿਆ, ਕਦੋਂ ਅੱਲਾ ਅੱਲਾ ਕਹਿਣ ਲੱਗ ਗਿਆ, ਕਦੋਂ ਰਾਮ ਰਾਮ ਕਹਿਣ ਲੱਗ ਗਿਆ। ਭੇਟਤ ਜਪੀਐ। ਇਹ ਮਹਾਂਪੁਰਖ ਦੇ ਸੰਗਤ ਦਾ ਪ੍ਰਤਾਪ ਹੈ, ਇਹ ਮਹਾਂਪੁਰਖ ਦੀ ਸੰਗਤ ਦਾ ਸਾਧ ਸੰਗਤ ਜੀ ਐਡਾ ਵੱਡਾ ਮਹਾਤਮ ਹੈ। ਸੰਗਤ ਕਰਕੇ ਦੇਖੀਏ। ਅੱਜ ਇਹਨਾਂ ਨੇ ਸੰਗਤ ਕੀਤੀ ਹੈ, ਇੱਥੇ ਹੰਸ ਬੈਠੇ ਨੇ, ਪਰਮ ਹੰਸ ਬੈਠੇ ਨੇ, ਚੌਂਕੜੇ ਲੱਗੇ ਹੋਏ ਨੇ। ਕਿੰਨਾ ਸਮਾਂ ਹੋ ਗਿਆ? ਆਓ ਜਿੰਨਾ ਸਮਾਂ ਨੀਅਤ ਸੀ ਉਹ ਤਾਂ ਪੂਰਾ ਹੋ ਗਿਆ। ਭੇਟਤ ਜਪੀਐ ਨਾਉ। Guru ਕਿਰਪਾ ਕਰੇ ਅਸੀਂ ਮਹਾਂਪੁਰਖਾਂ ਦੀ ਸੰਗਤ ਕਰਦੇ ਰਹੀਏ, ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲਦੇ ਰਹੀਏ। ਆ ਫਿਰ ਚਾਨਣ ਹੀ ਚਾਨਣ ਹੈ, ਪ੍ਰਕਾਸ਼ ਹੀ ਪ੍ਰਕਾਸ਼ ਹੈ। ਨਾਮ ਦਾ ਫਿਰ ਜਪਣਾ ਨਹੀਂ, ਆਪੇ ਹੀ ਚੱਲੀ ਜਾਂਦਾ। ਆ ਮੈਂ ਇੰਨੀਆਂ ਕੁ ਹਾਜ਼ਰੀਆਂ ਤੁਹਾਡੇ ਅੱਗੇ ਲਾਉਣਾ, ਇੱਕ ਧਾਰਨਾ ਪੜੂੰਗਾ। ਧੰਨਵਾਦ ਕਰਦਾ ਮੈਂ ਸਾਰੀ ਸੰਗਤ। Sant ਬਾਬਾ ਮਨੀ ਸਿੰਘ ਜੀ ਇਸ ਵੇਲੇ ਪ੍ਰਚਾਰ ਸੰਗਤਾਂ ਦੇ ਵਿੱਚ ਵਿਚਰ ਕੇ ਮਹਾਂਪੁਰਖਾਂ ਦੇ ਦੱਸੇ ਹੋਏ ਰਾਹ ਨੂੰ ਹੋਰ ਅੱਗੇ ਵਰਤਾ ਰਹੇ ਖਜ਼ਾਨਾ, ਉਸ ਰਸਤੇ ਤੇ ਚੱਲ ਕੇ ਹੋਰਾਂ ਨੂੰ ਵੀ ਤੋਰ ਰਹੇ ਨੇ। ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ, ਕਿੱਡੀਆਂ ਸੇਵਾਵਾਂ ਉਹਨਾਂ ਦੀਆਂ, ਸਾਰੇ ਸੰਗੀ ਸਾਥੀ, ਡਾਕਟਰ ਮਨਦੀਪ ਸਿੰਘ ਜੀ, ਪਿਆਰੀਆਂ ਪਿਆਰੀਆਂ ਰੂਹਾਂ, ਸਭ ਦਾ ਹੀ ਮੈਂ ਸ਼ੁਕਰਾਨਾ ਧੰਨਵਾਦ ਕਰਦਾ ਹਾਂ। ਬਾਬਾ ਈਸਰ ਸਿੰਘ ਜੀ ਮਹਾਰਾਜ ਬਾਰੇ ਆ ਮੈਂ ਧਾਰਨਾ ਪੜ੍ਹਨੀ ਚਾਹੁੰਦਾ। ਬਾਬਾ ਈਸਰ ਸਿੰਘ ਜੀ ਮਹਾਂਪੁਰਖ, ਧੰਨ ਬਾਬਾ, ਬਾਬਾ ਮਾਨ ਸਿੰਘ ਜੀ ਮਹਾਂਪੁਰਖ।
ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ, ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ, ਭੇਜੇ ਰੱਬ ਦਰਗਾਹੋਂ,
ਫਕੀਰਾਂ ਨੂੰ
ਵਾਹ ਵਾਹ ਵਾਹ, ਭੇਜੇ ਰੱਬ ਪੂਰਨ,
ਫਕਰ ਫਕੀਰਾਂ ਨੂੰ
ਭੇਜੇ ਰੱਬ
ਦਰਗਾਹੋਂ ਫਕੀਰਾਂ ਨੂੰ, ਏਤੇ ਰੱਬ ਕਰਤਾਰੋ ਪੂਰਨ ਫਕਰ ਫਕੀਰਾਂ ਨੂੰ।
ਪੂਰਨ ਫਕਰ, ਬਦਲਣ ਦੀ ਸਮਰੱਥਾ ਰੱਖਦੇ, ਬਦਲਣ ਦੀ ਸਮਰੱਥਾ ਰੱਖਦੇ,
ਦੀ ਸਮਰੱਥਾ ਰੱਖਦੇ,
ਬਦਲਣ ਦੀ ਸਮਰੱਥਾ,
ਦੀ ਸਮਰੱਥਾ ਰੱਖਦੇ, ਦੀ ਸਮਰੱਥਾ
ਮੱਥੇ ਦੀਆਂ ਲਕੀਰਾਂ ਨੂੰ, ਮੱਥੇ ਦੀਆਂ ਲਕੀਰਾਂ ਨੂੰ,
ਫਕੀਰਾਂ ਨੂੰ,
ਮੱਥੇ ਦੀਆਂ
ਫਕੀਰਾਂ ਨੂੰ।
ਦੀ ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ, ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ, ਭੇਜੇ ਰੱਬ
ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ,
ਹਾਂ ਭੇਜੇ ਰੱਬ।
ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ।
ਹਾਂਜੀ ਸਾਧ ਸੰਗਤ ਜੀ, ਨਾਲ ਹੀ ਬੇਨਤੀ ਕਰਦਾ ਹੈ ਦਾਸ, 21 ਸਤੰਬਰ ਤੋਂ 25 ਸਤੰਬਰ ਤੱਕ Gurdwara ਢੇਡਾ Sahib ਵਿਖੇ ਸਾਲਾਨਾ ਸਮਾਗਮ ਦਿਨ ਦੇ ਸਮੇਂ ਮਨਾਇਆ ਜਾ ਰਿਹਾ, ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ। Baba ਜੀ ਵਿੱਦਿਆ ਦਾਤੇ ਮੇਰੇ ਨਾਲ ਬੈਠੇ ਨੇ, ਸ਼੍ਰੀਮਾਨ Sant ਬਾਬਾ ਦਲਬੀਰ Singh ਜੀ। ਬੜਾ ਪਿਆਰ ਮਹਾਂਪੁਰਖਾਂ ਨਾਲ, ਹਰ ਸਾਲ ਬਾਬਾ ਮਾਨ ਸਿੰਘ ਜੀ ਉੱਥੇ ਜਾਂਦੇ ਹੁੰਦੇ। ਬੇਨਤੀ ਕਰਦੇ ਹਾਂ ਬਾਬਾ ਮਨੀ Singh ਜੀ ਮਹਾਂਪੁਰਖਾਂ ਨੂੰ, ਕਿਰਪਾ ਕਰਿਓ ਉੱਦਾਂ ਹੀ ਹਾਜ਼ਰੀਆਂ ਆਪ ਜੀ ਲਾਇਓ। ਆਪ ਜੀ ਨੂੰ ਅੱਜ ਬੇਨਤੀਆਂ ਕਰਕੇ ਚੱਲੇ ਹਾਂ ਜੀ, ਸੱਦਾ ਪੱਤਰ ਦੇ ਕੇ ਚੱਲੇ ਹਾਂ। ਜਿਵੇਂ ਬਾਬਾ ਮਾਨ ਸਿੰਘ ਜੀ ਹਰ ਸਾਲ ਆਉਂਦੇ ਸੀ, ਉੱਦਾਂ ਤੁਸੀਂ ਕਿਰਪਾ ਕਰਨੀ ਹੈ। ਫਤਿਹ ਗਜਾਇਓ ਸਾਰੇ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।